Of all, congratulations trailer ਦੇ ਲਈ। ਜਿਵੇਂ ਨਾ ਹੁਣੇ ਹਰਸਿਮਰਨ ਨੇ ਮੈਂਸ਼ਨ ਕੀਤਾ ਕਿ ਮਿਡਲ ਆਫ the transformation ਸੀਗੇ ਤੁਸੀਂ ਉਸ ਵੇਲੇ, ਆਪਾਂ ਜਦ ਉਸ ਵੇਲੇ ਗੱਲ ਕਰਦੇ ਹੁੰਦੇ ਸੀਗੇ, ਹੈ ਨਾ, getting back on the camera, because ਤੁਸੀਂ ਯੂਜ਼ ਟੂ ਕੁਝ ਹੋਰ ਲੁੱਕਸ ਦੇ ਲਈ ਹੋ, but getting back on the camera and doing this character, ਹੈ ਨਾ, ਇੱਕ ਕਹਿੰਦੇ ਨਾ ਕਿ ਸਪੈਸ਼ਲੀ ਜਦ ਕਿਉਂਕਿ ਆਪਾਂ ਇਸ ਇਸ਼ੂ ਬਾਰੇ ਕਿੰਨੀ ਵਾਰੀ ਗੱਲ ਕੀਤੀ ਹੈ ਕਿ ਉਹ ਤੁਹਾਡੇ ਲਈ ਕਿੱਡਾ ਕੁ ਚੈਲੰਜਿੰਗ ਸੀਗਾ ਕਿ ਹਾਂ ਯਾਰ, ਮੈਂ I have to be on camera and in this way, whatever way I have gotten it, ਤਾਂ ਉਹ ਆਉਣਾ ਕਿੰਨਾ ਕੁ ਮੁਸ਼ਕਿਲ ਸੀਗਾ, ਕਿੰਨਾ ਕੁ ਚੈਲੰਜਿੰਗ ਸੀਗਾ ਤੇ ਅਹ, ਇਹਦੇ ਨਾਲ ਐਕਸੈਪਟੈਂਸ ਕਿੰਨੀ ਕੁ ਤੁਸੀਂ ਮੰਨਦੇ ਹੋ?
ਸੀ, ਹੈਜ਼ੀਟੇਸ਼ਨ ਜ਼ਰੂਰ ਸੀ because ਹਾਏ ਨੀ ਮੇਰੀ ਮੋਟੋ ਹੈਗੀ ਇੱਕ ਮੂਵੀ ਮੋਟਾਪੇ ਤੇ, you know ਸੋ ਉਹਦੇ ਵਿੱਚ it's all justified. ਹਾਲਾਂਕਿ ਜਦੋਂ ਮੈਂ ਉਹ ਫਿਲਮ ਵੀ ਸ਼ੂਟ ਕਰਦੀ ਸੀ ਤਾਂ ਮੈਂ ਫਰਸਟ ਡੇ ਆਫ ਸ਼ੂਟ ਤੇ ਜਾਂਦੀ ਸੀ, I used to feel people are staring at me ਜਾਂ ਕੋਈ ਹੱਸ ਵੀ ਰਿਹਾ ਹੈ ਤਾਂ ਤੁਹਾਨੂੰ ਥੋੜ੍ਹਾ ਜਿਹਾ ਉਹ ਐਮਬੈਰਸਮੈਂਟ ਕਹਿ ਲਓ ਜਾਂ ਥੋੜ੍ਹਾ ਜਿਹਾ ਤੁਹਾਨੂੰ ਫੀਲ ਤਾਂ ਹੁੰਦਾ ਹੈ because you still female, you still you know wearing these tight T-shirts and and you know people ਕੀ ਸੋਚ ਰਹੇ ਨੇ ਜਾਂ ਕੀ ਗੱਲਾਂ ਕਰ ਰਹੇ ਨੇ। ਸੋ ਜਦੋਂ ਅ, ਮੈਨੂੰ ਇਸ ਮੂਵੀ ਲਈ ਅਪਰੋਚ ਅਪਰੋਚ ਕੀਤਾ ਗਿਆ ਕਿ it's okay, and ਮੈਂ ਉਹਨਾਂ ਨੂੰ ਦੱਸਿਆ ਵੀ, ਮੈਂ ਮੈਨੂੰ ਹਜੇ ਵੀ ਯਾਦ ਹੈ, ਮੈਂ ਹਰਜੋਤ ਅ, ਜੀ ਨੂੰ ਕਿਹਾ ਕਿ I think ਹਫ਼ਤਾ ਕੁ ਪਹਿਲਾਂ ਕਿ ਤੁਸੀਂ ਐਕਟਰਸ ਚੇਂਜ ਕਰ ਲਓ because I am just I've just finished ਹਾਏ ਨੀ ਮੇਰੀ ਮੋਟੋ। ਸੋ ਹਾਂਜੀ ਹਾਂਜੀ ਹਾਂਜੀ
ਸੌਰੀ, ਮੈਂ ਮੈਂ ਇੱਕ ਗੱਲ ਐਡ ਕਰਦਾ।
ਕੰਪਲੀਟ ਕਰ ਲੈਣ ਦਿਓ।
ਹਾਂਜੀ ਹਾਂਜੀ it's okay, it's okay.
ਸੌਰੀ ਸੌਰੀ ਸੌਰੀ, ਮੈਂ ਇੱਕ ਗੱਲ Add ਕਰਨ ਲੱਗਿਆ ਕਿ ਆਪਣੇ ਨਾ ਇੱਕ ਦਿਮਾਗ ਦੇ ਵਿੱਚ ਵਸਾਇਆ ਹੋਇਆ ਸ਼ਾਇਦ, ਚਲੋ ਫਿਰ ਸ਼ਾਇਦ ਸਿਨੇਮੇ ਨੇ ਹੀ ਵਸਾਇਆ ਹੋਇਆ, ਇਹ ਕਿਤੇ ਨਹੀਂ ਲਿਖਿਆ ਕਿ ਐਕਟਰ ਇਦਾਂ ਦਾ ਹੋਣਾ ਚਾਹੀਦਾ ਤੇ ਐਕਟਰ ਨਹੀਂ ਪਤਲੀ ਹੋਣੀ ਚਾਹੀਦੀ ਹੈ, ਇਹ ਹੋਣੀ ਚਾਹੀਦੀ ਹੈ, ਤੁਹਾਡੇ ਟੈਲੈਂਟ ਹੋਣਾ ਚਾਹੀਦਾ, ਇਹ ਮੇਨ ਗੱਲ ਹੈ।
ਹਾਂਜੀ। ਐਂਡ ਖੂਬਸੂਰਤੀ ਤੇ ਮੋਟਾਪੇ ਦਾ ਮੈਨੂੰ ਨਹੀਂ ਲੱਗਦਾ ਕੋਈ ਮੇਲ ਹੈ।
ਹਾਂਜੀ, ਹਾਂ।
Everybody is beautiful, everybody.
I think
ਇਹ ਜਿਹੜਾ ਇੱਥੇ ਧਰਤੀ ਤੇ ਕੋਈ ਇਨਸਾਨ ਹੈ, ਕੋਈ ਵੀ ਕ੍ਰੀਏਚਰ ਹੈ, ਉਹ ਸਾਰੇ ਸੋਹਣੇ ਹੈ।
ਯਾ
ਸੋ।
Yeah, so Mandy, you can continue, like uh, ਜੋ ਜੋ ਫੀਲਿੰਗ ਥੀ ਨਾ ਉਹ, ਕਿਉਂਕਿ ਨਾ why I ask this because ਬਹੁਤ ਲੋਕ ਇਸ ਤੋਂ ਜਾਂਦੇ ਨੇ, ਸਾਡੇ ਨਾਲ ਦੇ ਵੀ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਕਹਿ ਦਿੰਦੇ ਹਾਂ, ਅਰੇ ਯਾਰ ਤੂੰ ਪਤਲਾ ਹੋ ਗਿਆ, ਤੂੰ ਮੋਟਾ ਹੋ ਗਿਆ, ਉਸ ਚੀਜ਼ ਚੱਲਦੀ ਹੈ, ਕਿਉਂਕਿ ਆਪਣੇ ਆਪ ਨੂੰ ਸੈਲੂਲੋਇਡ ਤੇ ਇਸ ਤਰ੍ਹਾਂ ਦੇਖਣਾ, ਜਿਵੇਂ ਤੁਸੀਂ ਉਹ ਕਿਹਾ ਕਿ ਹਾਂ ਉਹਨਾਂ ਨੂੰ ਕਿਹਾ ਐਕਟਰੈਸ ਚੇਂਜ ਕਰ ਲਓ, ਉਹ ਜਰਨੀ ਤੋਂ ਲੈ ਕੇ।
ਹਾਂਜੀ ਹਾਂਜੀ ਮੈਂ ਹੂੰ ਹੂੰ ਮੈਂ ਮੈਂ ਇਹਨਾਂ ਨੂੰ ਕਾਲ ਕਰਕੇ ਕਿਹਾ ਸੀ ਐਕਟਰਸ ਚੇਂਜ ਕਰ ਲਓ, ਮੈਂ ਹਜੇ ਮਿਡ ਟਰਾਂਸਫਰਮੇਸ਼ਨ ਛੱਡੋ, ਮੈਂ ਹਜੇ ਮੂਵੀ ਖਤਮ ਕੀਤੀ ਹੈ and I am starting the transformation. So I think roughly ਪੰਤਾਲੀ ਕਿਲੋ ਮੈਂ ਗੇਨ ਕੀਤੇ ਸੀ ਤਾਂ ਹਜੇ ਮੇਰੇ ਤੋਂ ਪੰਜ ਕੁ ਲੂਜ਼ ਹੋਏ ਸੀਗੇ from what I remember. And then Harjot ਜੀ ਨੇ ਕਿਹਾ ਸੀਗਾ ਕਿ ਨਹੀਂ, it's not about that, ਸਾਨੂੰ ਚਾਹੀਦਾ ਇੱਕ you know ਇੱਕ ਕਿਰਦਾਰ ਚਾਹੀਦਾ ਹੈ, ਤੁਸੀਂ ਸਾਡੇ ਕਿਰਦਾਰ ਲਈ ਫਿਟ ਹੋ and it's okay if you overweight, you still beautiful and ਸਾਡੇ ਕਿਰਦਾਰ ਲਈ ਪਰਫੈਕਟ ਹੋ। ਸੋ ਜਦੋਂ ਮੈਂ ਫਿਲਮ ਸ਼ੂਟ ਸ਼ੁਰੂ ਕੀਤਾ, ਆਈ ਰਿਅਲਾਈਜ਼ਡ ਕਿ ਯੈਸ, this is maybe ਇਹ ਮੌਕਾ ਹੈ ਬਿਊਟੀ ਦੇ ਜਿਹੜੇ ਆਪਣੇ ਸਟੈਂਡਰਡਸ ਨੇ ਜਾਂ ਫਿਰ ਆਪਾਂ ਜੋ ਸੋਚਦੇ ਹਾਂ ਕਿ ਆਹ ਲੁੱਕ ਹੀ ਹੋਣੀ ਚਾਹੀਦੀ ਆ ਤਾਂ ਕਰਕੇ ਤੁਸੀਂ ਐਕਟਰਸ ਹੋ ਜਾਂ ਫਿਰ ਤੁਸੀਂ ਆਹ ਫਿਲਮ ਕਰ ਸਕਦੇ ਹੋ, ਮੇਬੀ ਹੌਲੀ ਹੌਲੀ ਉਹ ਚੇਂਜ ਹੋ ਜਾਏਗਾ। ਮੇਬੀ ਥੋੜ੍ਹੇ ਜਿਹੇ ਅਮ, ਤਕੜੇ ਲੋਕ ਵੀ ਇੱਕ ਨਾਰਮਲ ਮੂਵੀ ਕਰਨਗੇ ਜਿਹਦੇ ਵਿੱਚ ਮੋਟਾਪਾ ਆਪਾਂ ਮੈਂਸ਼ਨ ਹੀ ਨਹੀਂ ਕਰਾਂਗੇ ਜਾਂ ਫਿਰ ਉਹ ਇੱਕ ਇਸ਼ੂ ਨਹੀਂ ਹੋਵੇਗਾ। So I think I am really happy, I am really glad ਕਿ ਮੈਨੂੰ ਮਿਡ ਟਰਾਂਸਫਰਮੇਸ਼ਨ ਵਿੱਚ ਵੀ ਉਸੇ ਰੂਪ ਵਿੱਚ ਐਕਸੈਪਟ ਕੀਤਾ ਗਿਆ।